ਫਰਟੀਲਾਈਜ਼ਰ ਸਪਰੈਡਰ ਬਿਲਕੁਲ ਮੁਫਤ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਪਵਨਜੀਤ ਸ਼ਰਮਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਆਪਣੇ YouTube channel ਤੇ। ਦੋਸਤੋ, ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹ ਰਿਹਾ ਨਿਊ ਜਗਜੀਤ ਐਗਰੋ ਦੇ ਲੇਜ਼ਰ ਲੇਵਲਰ ਯਾਨੀ ਕਿ ਕੰਪਿਊਟਰ ਕਰਾਹੇ ਬਾਰੇ। ਕੰਪਿਊਟਰ ਕਰਾਹੇ ਦੇ ਉੱਤੇ ਕਿਸਾਨ ਭਰਾਵਾਂ ਲਈ ਬਹੁਤ ਹੀ ਵਧੀਆ ਸਕੀਮ ਨਿਊ ਜਗਜੀਤ ਵੱਲੋਂ ਦਿੱਤੀ ਜਾ ਰਹੀ ਹੈ। ਉਹ ਸਕੀਮ ਦੇ ਬਾਰੇ ਤੁਹਾਨੂੰ ਰੂਬਰੂ ਕਰਾਵਾਂਗੇ, ਨਾਲੇ ਕੰਪਿਊਟਰ ਕਰਾਹੇ ਦੇ ਵਿੱਚ ਜਿਹੜੇ ਜਿਹੜੇ ਇਹਨਾਂ ਕੋਲ ਮਾਡਲ ਅਵੇਲੇਬਲ ਹੈਗੇ ਆ ਨਿਊ ਜਗਜੀਤ ਕੋਲ, ਉਹਨਾਂ ਬਾਰੇ ਤੁਹਾਨੂੰ ਰੂਬਰੂ ਕਰਾਵਾਂਗੇ। ਤਾਂ ਸਭ ਤੋਂ ਪਹਿਲਾਂ ਜੋ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਨਿਊ ਜਗਜੀਤ ਦਾ ਸਪੋਰਟਸ ਪਲੱਸ ਮਾਡਲ ਹੈ ਅਵੇਲੇਬਲ। ਇਹ ਤੋਂ ਗਾਹਾਂ ਅਗਰ ਆਪਾਂ ਦੇਖਦੇ ਹਾਂ, ਇੱਕ ਵਾਰੀ ਮੈਂ ਤੁਹਾਨੂੰ ਦੋਨੋਂ ਕਰਾਹੇ ਦਿਖਾ ਦਿੰਦਾ। ਆ ਸਪੋਰਟਸ ਪਲੱਸ ਮਾਡਲ ਹੈਗਾ ਤੇ ਇੱਧਰ ਅਗਰ ਆਪਾਂ ਗੱਲ ਕਰੀਏ ਨਿਊ ਜਗਜੀਤ ਦਾ ਸਪੋਰਟਸ ਮਾਡਲ, ਜਿਹਨੂੰ ਕਿ ਆਪਾਂ ਮੋਰਨੀ ਮਾਡਲ ਵੀ ਕਹਿੰਦੇ ਆ। ਜੋ ਸਪੋਰਟਸ ਪਲੱਸ ਉਹਨੂੰ ਕ੍ਰੋਕੋਡਾਈਲ ਮਾਡਲ ਵੀ ਬੋਲ ਦਿੰਦੇ ਆ। ਵੀ ਇਹ ਦੋ ਮਾਡਲ ਆਪਣੇ ਕੋਲ ਅਵੇਲੇਬਲ ਮਿਲਣਗੇ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰਦੇ ਹਾਂ ਸਪੋਰਟਸ ਮਾਡਲ ਬਾਰੇ, ਪਹਿਲੀ ਗੱਲ ਤਾਂ ਇਹ ਕਿ ਜੋ ਸਪੋਰਟਸ ਮਾਡਲ ਹੈ, ਸਪੋਰਟਸ ਪਲੱਸ ਮਾਡਲ ਆ, ਉਹਨਾਂ ਦੀ ਤੁਸੀਂ ਲੁੱਕ ਦਾ ਧਿਆਨ ਦਿਓਗੇ। ਲੁੱਕ ਹੈ, ਕਲਰ ਗ੍ਰੇਡਿੰਗ ਹੈ, ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਤੁਹਾਨੂੰ ਇੱਥੇ ਮਿਲਣਾ। ਤੇ ਇਹਦੇ ਉੱਪਰ ਇੱਕ ਕੱਪ ਲੱਗਿਆ ਹੁੰਦਾ ਜੋ ਕਿ ਪਲੱਸ ਦੇ ਉੱਤੇ ਲੱਗਿਆ ਹੋਇਆ ਹੈ, ਵੀ ਇਹਦੇ ਉੱਤੇ ਹੈ ਨਹੀਂ ਲਗਾਇਆ ਹੈ। ਇਹ ਸਿਰਫ ਦਿਖਾਉਣ ਦੇ ਨਜ਼ਰੀਏ ਨੂੰ, ਤਾਂ ਕਿ ਆਪਾਂ ਵੀਡੀਓ ਦੇ ਅੰਦਰ ਦਿਖਾ ਸਕੀਏ ਕਿ ਡਿਸਟ੍ਰੀਬਿਊਟਰ ਪਲੱਸ ਬੱਟਾ ਜੋ ਲੱਗਿਆ ਹੋਇਆ ਹੈ, ਉਹ ਕੁਆਲਿਟੀ ਦਿਖਾਉਣ ਲਈ ਤੁਹਾਨੂੰ ਇਹਦਾ ਜੋ ਢੱਕਣ ਉਹ ਖੁੱਲਾ ਰੱਖਿਆ ਗਿਆ। ਅਗਰ ਆਪਾਂ ਗ੍ਰੇਡਿੰਗ ਦੀ ਗੱਲ ਕਰ ਰਹੇ ਹਾਂ, ਕਲਰ ਕੰਬੀਨੇਸ਼ਨ ਦੀ ਗੱਲ ਕਰ ਰਹੇ ਹਾਂ, ਰਿਮ ਦੇ ਉੱਤੇ ਜੇਕਰ ਤੁਸੀਂ ਧਿਆਨ ਦਿਓਗੇ, ਰਿਮ ਹੈ ਬਲੈਕ ਕਲਰ ਦੇ ਰਿਮ ਆ ਗਏ, ਵਿੱਚ ਰੈੱਡ ਕਲਰ ਦੀ ਹੱਬ ਆ ਗਈ। ਤੇ ਟਾਇਰ ਹੈ ਜੋ ਸਪੈਸ਼ਲੀ ਅਗਰ ਗੱਲ ਕਰੀਏ ਆਪਾਂ, ਗੁੱਡੀਅਰ ਦੇ ਛੇ ਸੋਲਾਂ ਦੇ ਟਾਇਰ ਇੱਥੇ ਜ਼ਿਮੀਂਦਾਰ ਨੂੰ ਮਿਲਣਗੇ, ਜੋ ਕਿ ਬਹੁਤ ਹੀ ਵਧੀਆ ਬ੍ਰਾਂਡ ਦੇ ਹੈਗੇ ਆ। ਤੇ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਮਗਰਲੀ ਸਾਈਡ, ਕਿ ਮਗਰ ਜ਼ਿਮੀਂਦਾਰ ਨੂੰ ਇੱਕ ਬਹੁਤ ਵਧੀਆ ਟੂਲ ਬਾਕਸ, ਯਾਨੀ ਕਿ ਅਗਰ ਕਿਸਾਨ ਭਰਾਵਾਂ ਨੇ ਜੋ ਵੀ ਸਿਸਟਮ ਹੈ ਜਾਂ ਕੁਝ ਹੋਰ ਚੀਜ਼ ਰੱਖਣ ਨੂੰ, ਬਹੁਤ ਵਧੀਆ ਸਾਈਜ਼ ਦਾ, ਵੱਡੇ ਸਾਈਜ਼ ਦਾ ਇੱਥੇ ਤੁਹਾਨੂੰ ਟੂਲ ਬਾਕਸ ਮਿਲੇਗਾ। ਤੇ ਅਗਰ ਆਪਾਂ ਗੱਲ ਕਰੀਏ, ਕੁਝ ਕੰਪਨੀਆਂ ਕੀ ਹੁੰਦਾ, ਜੋ ਟੂਲ ਬਾਕਸ ਨੂੰ ਅਟੈਚਿੰਗ ਲਈ ਦਿੱਤਾ ਹੁੰਦਾ ਪੱਤੀ ਵਗੈਰਾ, ਉਹ ਬਹੁਤ ਹੀ ਨਰਮ ਦਿੱਤੀ ਹੁੰਦੀ ਹੈ ਕਿ ਉਹ ਵਾਈਬ੍ਰੇਟ ਕਰੀ ਜਾਂਦਾ। ਇਹਦੇ ਵਿੱਚ ਅਗਰ ਆਪਾਂ ਗੱਲ ਕਰੀਏ, ਚਾਹੇ ਜ਼ਿਮੀਂਦਾਰ ਉੱਪਰ ਬਹਿ ਜੇ, ਇੱਕ ਬੰਦਾ ਉੱਪਰ ਬਹਿ ਜੇ, ਤਾਂ ਵੀ ਇਹ ਲਸ਼ਕੇਗਾ ਨਹੀਂ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਕਿਸੇ ਵੀ ਪ੍ਰਕਾਰ ਦੀ, ਅਗਰ ਆਪਾਂ ਜ਼ਿਮੀਂਦਾਰ ਨੂੰ ਗਵਰਨਮੈਂਟ ਵੱਲੋਂ ਸਬਸਿਡੀ ਆਉਂਦੀ ਹੈ, ਤਾਂ ਇਹ ਲੇਜ਼ਰ ਲੇਵਲਰ ਹੈ ਜੋ ਗਵਰਨਮੈਂਟ ਵੱਲੋਂ ਸਬਸਿਡੀ ਅਪਰੂਵਡ ਹੈ, ਜਿਹਦੇ ਲਈ ਕਿ ਲੇਜ਼ਰ ਕਟਿੰਗ ਦੀ ਅਗਰ ਆਪਾਂ ਗੱਲ ਕਰੀਏ, ਜੋ ਕਿ ਗਵਰਨਮੈਂਟ ਦੀ ਬਹੁਤ ਹੀ ਜ਼ਰੂਰੀ ਹਦਾਇਤਾਂ ਦੇ ਅੰਦਰ ਹੈਗਾ ਕਿ ਉਹਨੂੰ ਲੇਜ਼ਰ ਕਟਿੰਗ ਹੈ ਉਹ ਕੰਪਨੀ ਤਰਫੋਂ ਨਾਲ ਮਿਲੂਗੀ। ਲੇਜ਼ਰ ਕਟਿੰਗ ਦੇ ਨਾਲ ਨਾਲ ਜੋ ਕਿ ਉੱਪਰ ਆਪਾਂ ਅਗਰ ਗੱਲ ਕਰੀਏ, ਇੱਕ ਸੀਰੀਅਲ ਨੰਬਰ ਪਲੇਟ ਜੋ ਗਵਰਨਮੈਂਟ ਮੰਗ ਕਰਦੀ ਹੈ, ਉਹ ਚੀਜ਼ ਵੀ ਇੱਥੇ ਆਪਾਂ ਗੱਲ ਕਰੀਏ ਅਵੇਲੇਬਲ ਹੈਗੀ ਹੈ, ਕੰਪਨੀ ਨੇ ਉੱਪਰੋਂ ਲਾ ਕੇ ਦਿੱਤੀ ਹੋਈ ਹੈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਰਖੰਡੀ ਦੀ, ਜੋ ਤਰਪਾਈ ਅਗਰ ਆਪਾਂ ਗੱਲ ਕਰੀਏ, ਤਰਪਾਈ ਨੂੰ ਟੰਗਣ ਲਈ ਬਹੁਤ ਹੀ ਵਧੀਆ ਇੰਤਜ਼ਾਮ ਇੱਥੇ ਕੀਤਾ ਗਿਆ। ਉਸ ਤੋਂ ਬਾਅਦ ਤਾਂ ਕਿ ਤਰਪਾਈ ਥੱਲਿਓਂ ਵੀ ਹਿੱਲ ਜੁੱਲ ਜਾਂ ਫਿਰ ਡਿੱਗੇ ਨਾ, ਉਹ ਚੀਜ਼ ਨੂੰ ਵੀ ਇੱਧਰੋਂ ਆਪਾਂ ਨੇ ਸਹੀ ਤਰੀਕੇ ਨਾਲ ਇੱਥੇ ਰੱਖਿਆ ਗਿਆ ਹੈਗਾ। ਇਹ ਸਪੋਰਟਸ ਮਾਡਲ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਸਪੋਰਟਸ ਪਲੱਸ ਮਾਡਲ ਬਾਰੇ, ਜੋ ਸਪੋਰਟਸ ਪਲੱਸ ਮਾਡਲ ਆ, ਸਪੋਰਟਸ ਪਲੱਸ ਮਾਡਲ ਲਗਭਗ ਆਪਾਂ ਗੱਲ ਕਰੀਏ ਜੋ ਇੱਕ ਲੁੱਕ ਦਾ ਫਰਕ ਹੈ, weight ਦਾ ਫਰਕ ਹੈਗਾ, ਉਹ ਚੀਜ਼ ਤੁਹਾਨੂੰ ਸਪੋਰਟਸ ਪਲੱਸ ਅਟਰੈਕਟਿਵ, ਯਾਨੀ ਕਿ ਸਪੋਰਟਸ ਨਾਲੋਂ ਹੋਰ ਵੀ ਜ਼ਿਆਦਾ ਅਟਰੈਕਟਿਵ ਲੁੱਕ ਦਊਗੀ ਸਪੋਰਟਸ ਪਲੱਸ ਮਾਡਲ। ਸੇਮ ਚੀਜ਼ ਅਗਰ ਆਪਾਂ ਗੱਲ ਕਰੀਏ, ਸੇਮ ਟਾਇਰ ਇਹਦੇ ਵਿੱਚ ਮਿਲਣਗੇ ਬਾਈ ਜੀ, ਗੁੱਡੀਅਰ ਦੇ ਹੀ ਟਾਇਰ ਮਿਲਣਗੇ, ਛੇ ਸੋਲਾਂ ਵਾਲੇ ਟਾਇਰ ਹੈਗਾ। ਬਾਕੀ ਚੀਜ਼ ਲਗਭਗ ਸੇਮ ਹੈ, ਸਿਰਫ ਯਾਨੀ ਕਿ ਅਗਰ ਆਪਾਂ ਗੱਲ ਕਰੀਏ ਲੁੱਕ ਦਾ ਜੋ ਫਰਕ ਹੈ, ਜੋ ਅਟਰੈਕਟਿਵ ਲੁੱਕ ਲੈਣਾ ਚਾਹ ਰਿਹਾ ਜ਼ਿਮੀਦਾਰ, ਉਹਨਾਂ ਨੂੰ ਸਪੋਰਟਸ ਪਲੱਸ ਮਾਡਲ ਲੈ ਸਕਦੇ ਆ। ਤੇ ਉਸ ਤੋਂ ਬਾਅਦ ਅਗਰ ਮੈਂਨੇ ਸ਼ੁਰੂ ਦੇ ਵਿੱਚ ਇੱਕ ਗੱਲ ਕਹੀ ਸੀ ਤੁਹਾਨੂੰ ਕਿ ਇੱਕ ਬਿਹਤਰੀਨ ਆਫਰ ਕੰਪਨੀ ਵੱਲੋਂ ਇਹਦੇ ਉੱਤੇ ਬਹੁਤ ਹੀ ਬਿਹਤਰੀਨ ਆਫਰ ਇਸ ਟਾਈਮ ਚਲਾਇਆ ਜਾ ਰਿਹਾ। ਜੋ ਵੀ ਮੇਰਾ ਕਿਸਾਨ ਭਾਈ ਕੰਪਿਊਟਰ ਕਰਾਹਾ ਕੰਪਲੀਟ, ਯਾਨੀ ਕਿ ਵਿਦ ਸਿਸਟਮ ਨਿਊ ਜਗਜੀਤ ਕੰਪਨੀ ਤੋਂ ਲੈਂਦਾ, ਤਾਂ ਉਹਨੂੰ ਨਾਲ ਰੇਹ ਖੰਡਿਆਉਣ ਵਾਲਾ, ਅਗਰ ਆਪਾਂ ਗੱਲ ਕਰੀਏ ਫਰਟੀਲਾਈਜ਼ਰ ਸਪਰੈਡਰ ਬਿਲਕੁਲ ਮੁਫਤ ਦਿੱਤਾ ਜਾਏਗਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀ, ਫਰਟੀਲਾਈਜ਼ਰ ਸਪਰੈਡਰ ਬਿਲਕੁਲ ਮੁਫਤ ਮਿਲੇਗਾ ਲੇਜ਼ਰ ਲੈਵਲਰ ਕੰਪਲੀਟ ਲੈਣ ਦੇ ਉੱਤੇ। ਚਾਹੇ ਜ਼ਿਮੀਂਦਾਰ ਸਪੋਰਟਸ ਮਾਡਲ ਲਏ ਜਾਂ ਸਪੋਰਟਸ ਪਲੱਸ ਮਾਡਲ ਲਵੇ, ਤਾਂ ਉਹਦੇ ਨਾਲ ਫਰਟੀਲਾਈਜ਼ਰ ਸਪਰੈਡਰ ਨਾਲ ਮਿਲੇਗਾ ਜੀ। ਇਹਦੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਨਾਲ ਅਗਰ ਆਪਾਂ ਸਿਸਟਮ ਕਿਹੜਾ ਮਿਲੇਗਾ। ਅਗਰ ਜ਼ਿਮੀਂਦਾਰ ਕੰਪਲੀਟ ਲੈਂਦਾ ਹੈ, ਜਿਹਨੂੰ ਇਹ ਲਾਹਾ ਲੈਣਾ ਹੈਗਾ ਇਸ ਸਕੀਮ ਦਾ, ਤਾਂ ਉਹ ਕੰਪਿਊਟਰ ਸਿਸਟਮ ਕਿਹੜਾ ਮਿਲੂਗਾ, ਉਹਦੇ ਉੱਪਰ ਹੀ ਤੁਹਾਨੂੰ ਨਿਗਾਹ ਕਰਾਉਂਦੇ ਆ। ਇਹ ਤੁਸੀਂ ਸਿਸਟਮ ਦੇਖ ਸਕਦੇ ਹੋ, ਇਹਦੀ ਪੈਕੇਜਿੰਗ ਦੇਖ ਸਕਦੇ ਹੋ, ਇਹਦੇ ਵਿੱਚ ਰਿਮੋਟ ਦਿੱਤਾ ਹੋਇਆ। ਇਹ ਮੈਂ ਸਾਰਾ ਇੱਕ ਇੱਕ ਕਰਕੇ ਕੱਢ ਕੇ ਦਿਖਾਉਣਾ। ਅਗਰ ਆਪਾਂ ਗੱਲ ਕਰੀਏ ਰਿਸੀਵਰ ਦੀ ਗੱਲ ਕਰੀਏ, ਰਿਸੀਵਰ ਹੈ। ਕੰਟਰੋਲ ਬਾਕਸ ਦੀ ਅਗਰ ਆਪਾਂ ਗੱਲ ਕਰੀਏ, ਕੰਟਰੋਲ ਬਾਕਸ ਹੈ। ਅਗਰ ਆਪਾਂ ਅਗਰ ਟਰਾਂਸਮੀਟਰ ਦੀ ਗੱਲ ਕਰਦੇ ਹਾਂ ਤਾਂ ਨਾਲ ਜ਼ਿਮੀਂਦਾਰ ਨੂੰ ਬਹੁਤ ਹੀ ਵਧੀਆ ਕੁਆਲਿਟੀ ਦਾ ਟਰਾਂਸਮੀਟਰ ਵੀ ਮਿਲੇਗਾ, ਜਿਹਦੇ ਨਾਲ ਕਿ ਅਗਰ ਆਪਾਂ ਗੱਲ ਕਰੀਏ, ਅਗਰ ਪੂਰੇ ਸਿਸਟਮ ਦੀ ਗੱਲ ਕਰੀਏ, ਦੋ ਸਾਲ ਦੀ ਜ਼ਿਮੀਂਦਾਰ ਨੂੰ ਵਾਰੰਟੀ ਮਿਲੇਗੀ। ਇੱਕ ਸਾਲ ਦੀ ਔਨ ਸਾਈਟ ਵਾਰੰਟੀ ਹੈ, ਦੂਜੇ ਸਾਲ ਦੀ ਕੰਪਨੀ ਦੇ ਵੱਲੋਂ, ਮਤਲਬ ਜ਼ਿਮੀਂਦਾਰ ਨੂੰ ਲੈ ਕੇ ਆਉਣਾ ਪਏਗਾ। ਦੋ ਸਾਲ ਦੀ ਇਹਦੇ ਵਿੱਚ ਵਾਰੰਟੀ ਮਿਲੇਗੀ। ਅਗਰ ਇਹਦੇ ਨਾਲ ਗੱਲ ਕਰੀਏ ਆਪਾਂ ਪੈਕੇਜਿੰਗ ਦੇ ਵਿੱਚ ਹੋਰ ਕੀ ਕੀ ਚੀਜ਼ ਹੈ, ਨਾਲ ਇਹਦੇ ਨਾਲ ਕੇਬਲਸ ਹੈਗੀ ਆ, ਅਡਾਪਟਰ ਹੈਗਾ, ਸਾਰੀ ਚੀਜ਼ ਜ਼ਿਮੀਂਦਾਰ ਨੂੰ ਕੰਪਲੀਟ ਪੈਕੇਜ ਫੁੱਲ ਮਿਲੇਗਾ। ਤੇ ਨਾਲ ਹੀ ਜੋ ਤੁਹਾਨੂੰ ਸਕੀਮ ਦੱਸੀ ਆ ਕਿ ਅਗਰ ਜ਼ਿਮੀਂਦਾਰ ਇਹ ਕੰਪਲੀਟ ਪੈਕੇਜ ਲੈਂਦਾ ਹੈ ਤਾਂ ਨਾਲ ਉਹਨੂੰ ਫਰਟੀਲਾਈਜ਼ਰ ਸਪਰੈਡਰ ਨਾਲ ਉਹਨੂੰ ਫ੍ਰੀ ਮਿਲੇਗਾ, ਰੇਹ ਖੰਡਿਆਉਣ ਲਈ ਮਸ਼ੀਨ ਹੈ, ਬਿਲਕੁਲ ਫ੍ਰੀ ਮਿਲੇਗੀ। ਜੇਕਰ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਆ, ਜੇਕਰ ਲੈਣਾ ਚਾਹ ਰਹੇ ਆ, ਇਸ ਸਕੀਮ ਦਾ ਫਾਇਦਾ ਲੈਣਾ ਚਾਹ ਰਹੇ ਆ, ਤਾਂ ਜ਼ਿਮੀਂਦਾਰ ਭਰਾ ਡਿਸਕ੍ਰਿਪਸ਼ਨ ਦੇ ਵਿੱਚ ਕੰਪਨੀ ਦੀ ਲੋਕੇਸ਼ਨ ਦਿੱਤੀ ਗਈ ਹੈ, ਕੰਟੈਕਟ ਨੰਬਰ ਦਿੱਤੇ ਗਏ ਆ, ਉਹਨਾਂ ਦੇ ਉੱਤੇ ਕੰਟੈਕਟ ਕਰ ਸਕਦੇ ਆ। ਤਾਂ ਦੋਸਤੋ, ਦੱਸੋ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਕੀਮ ਕਿਵੇਂ ਲੱਗੀ ਕੰਪਨੀ ਦੀ, ਜਾਂ ਵੀਡੀਓ ਅਗਰ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰਿਓ। ਧੰਨਵਾਦ।